ਅ ਕਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ 21 ਦੀ ਸ਼ਾਮ ਨੂੰ ਅ ਸੇਠ ਜਿਹੜੇ ਮੋਬਾਈਲ ਸ਼ਾਪ ਦੇ ਉੱਤੇ ਦੋ ਅਣਪਛਾਤੇ ਮੂੰਹ ਟਕੇ ਅਨਮਾਸਕਡ ਮੋਟਰਸਾਈਕਲ ਬੋਰਨ ਮੁੰਡਿਆਂ ਨੇ ਫਾਇਰੀ ਕੀਤੀ ਸੀ ਉਹਦੇ ਪਿਸ਼ਤ ਭੂਮੀ ਇਹ ਹੈਗੀ ਕਿ ਇਸ ਨੂੰ ਅ ਜਿਹੜੇ ਇਹਨਾਂ ਦੇ ਮਾਲਕ ਨੇ ਇਹਨਾਂ ਨੂੰ ਨਿਸ਼ਾਨ ਜੋੜੀਆਂ ਵੱਲੋਂ ਜਿਹੜਾ ਗੈਂਗਸਟਰ ਹੈਗਾ ਜਿਹੜਾ ਬਾਹਰ ਭੱਜਿਆ ਹੋਇਆ ਹੈਗਾ ਉਹ ਇਹਨਾਂ ਨੂੰ 2 ਕਰੋੜ ਦੀ ਫਰੋਤੀ ਮੰਗ ਰਿਆ ਸੀ ਇਹਨਾਂ ਤੋਂ ਨਾਦੇਤੀ ਸੂਰਤ ਦੇ ਵਿੱਚ ਉਹਨਾਂ ਨੇ ਉਹਨਾਂ ਤੇ ਫਾਇਰਿੰਗ ਕਰਵਾਈ ਹੈਗੀ ਹੈ ਜਿਹੜੇ ਮੋਟਰਸਾਈਕਲ ਦੇ ਜਿਹੜੇ ਦੋ ਨੌਜਵਾਨ ਆਏ ਹੋਏ ਉਹਦੇ ਜਿਹੜਾ ਬਹੁਤ ਟੱਕਰ ਹੋਈ ਸੀ। ਉਹ ਸਬੰਧ ਵਿੱਚ ਜਿਹੜੇ ਸੰਬੰਧਿਤ ਪੀਐਨਐਸ ਦੇ ਸੈਕਸ਼ਨ ਸੀਗੇ ਉਹਨਾਂ ਸੰਬੰਧ ਵਿੱਚ ਸਿਵਲ ਲਾਈਨ ਥਾਣਾ ਬਟਾਲਾ ਦੇ ਵਿੱਚ ਪਰਚਾ ਦਰਜ ਕੀਤਾ ਗਿਆ ਸੀ। ਉਹਦੇ ਵਿੱਚ ਇਹ ਹੈ ਕਿ ਮੌਜੂਦਾ ਐਸਐਸਪੀ ਸਾਹਿਬ ਨੇ ਅ ਮਰਕਰ ਉਸੇ ਦਿਨ ਹੀ ਜੁਆਇਨ ਕੀਤਾ ਸੀ। ਜਿਸ ਤਨੇ ਇਹ ਵਾਰਦਾਤ ਹੋਈ ਹੈ ਤੇ ਉਸੇ ਦਿਨ ਤੋਂ ਹੀ ਐਸਐਸਪੀ ਸਾਹਿਬ ਆਪਣੇ ਜੇਰੇ ਨਿਗਰਾਨੀ ਹੇਠ ਦੀ ਅ ਇਸ ਸਾਰੇ ਕੇਸ ਨੂੰ ਟ੍ਰੇਸ ਕਰਨ ਵਿੱਚ ਝੁੱਟੇ ਹੋਏ ਸਨ ਐਬਲੀ ਸਪੋਰਟਡ ਬਾਈ ਆਰ ਸੀਏਏ ਲੈਡ ਬਾਈ ਐਸਐਸਪੀ ਗੁਰਪ੍ਰਤਾਪ ਸੀਆਈ ਇੰਸਪੈਕਟਰ ਸੁਖਰਾਜ ਸਿਟੀ ਦੇ ਡੀਐਸਪੀ ਡੀਐਸਪੀ ਸੰਜੀਵ ਜੋਗਾ ਸਿੰਘ ਜੀ ਤੇ ਇਹ ਸਾਰੇ ਇਹਦੇ ਵਿੱਚ ਇਹਨਾਂ ਨੇ ਟੀਮ ਬਣਾਈ ਸੀਗੀ ਆਪਣੇ ਨਿਗਰਾਨੀ ਹੇਠ ਐਸਐਸਪੀ ਸਾਹਿਬ ਨੇ ਤੇ ਵੱਖ-ਵੱਖ ਟੀਮਾਂ ਨੂੰ ਵੱਖ-ਵੱਖ ਰੋਲ ਅਸਾਈਨ ਕੀਤੇ ਸੀਗੇ ਸਭ ਤੋਂ ਵੱਡਾ ਚੈਲੰਜ ਇਸ ਤਰ੍ਹਾਂ ਇਹ ਹੁੰਦਾ ਕਿ ਜਦੋਂ 마ਸਕਡ ਹੋਣ ਤੇ ਉਹਨਾਂ ਉਹਨਾਂ ਦੀ ਪਛਾਣ ਕਿਵੇਂ ਕੀਤੀ ਤੇ ਇਹਨਾਂ ਨੇ ਬੜਾ ਮਤਲਬ ਮਿਹਨਤ ਤੇ ਮਸ਼ਕਕਤ ਨਾਲ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ ਨੂੰ ਕੜੀ ਨਾਲ ਕੜੀ ਜੋੜਦੇ ਹੋਏ ਪਹਿਲਾਂ ਤਾਂ ਉਸ ਮੁਜਰਮਾਂ ਦੀ ਪਛਾਣ ਕੀਤੀ ਕਿ ਇਹਦੇ ਵਿੱਚ ਕਿਹੜੇ ਜਿਹੜੇ ਮੁਜਰਮ ਸੀ ਜਿਹੜੇ ਇਸ ਕ੍ਰਾਈਮ ਦੇ ਵਿੱਚ ਇਨਵੋਲਡ ਸੀ ਜਿਨ੍ਹਾਂ ਨੇ ਇਹ ਫਾਇਰੀ ਕੀਤੀ ਸੀ ਤਾਂ ਉਸ ਜਦੋਂ ਹੀ ਇਹ ਸਾਰੇ ਪਹਿਚਾਨ ਹੋ ਗਈ ਸੀ ਕਿ ਤੇ ਫਿਰ ਵਕ ਵਕ ਥਾਂ ਤੇ ਅਸੀਂ ਜਿਹਨੂੰ ਕਹਿੰਦੇ ਛਾਪਾਂ ਮਾਰੀ ਜਾਂ ਸਾਡਾ ਕੋਈ ਅਸੀਂ ਉੱਥੇ ਆਪਦੇ ਸਪੌਟਰਸ ਲਾਨੇ ਆ ਉਹਨਾਂ ਨੂੰ ਆਇਡੈਂਟੀਫਾਈ ਕਰ ਉਹਨਾਂ ਨੂੰ ਉਹਨਾਂ ਦੀ ਮੂਵਮੈਂਟਸ ਨੂੰ ਜਾਂ ਕਿਦੋਂ ਨਿਕਲਣ ਉਹਨਾਂ ਨੂੰ ਫੜਨ ਲੇ ਤਾਂ ਸਾਨੂੰ ਅੱਜ ਕਿਉਂਕਿ ਜੋ ਅਸੀਂ ਉਹਨਾਂ ਨੂੰ ਪਹਿਚਾਨ ਕਰ ਚੁੱਕੇ ਸੀਗੇ ਤੇ ਸਾਨੂੰ ਇੱਕ ਪ੍ਰੋਸੈਸ ਉਤਰ ਤੋਂ ਪਤਾ ਲੱਗਾ ਕਿ ਇੱਕ ਉਹਨਾਂ ਦੇ ਵਿੱਚ ਜਿਹੜਾ ਮੁਜਰਮ ਸੀਗਾ ਕਮਲਜੀਤ ਏਲੀਅਸ ਲਵਜੀਤ ਜਿਹੜਾ ਕੀ ਵੈਰਵਾਲ ਦਾ ਰਹਿਣ ਵਾਲਾ ਹੈਗਾ ਉਹ ਸ਼ਾਹਜਾਹਪੁਰ ਚੱਜਾਂ ਡੇਰਾ ਬਾਬਾ ਨਾਨਕ ਦੇ ਏਰੀਆ ਦੇ ਵਿੱਚ ਆ ਪਈ ਵਾਰਦਾਤ ਕਰਨ ਦੀ ਫਰਾਗ ਦੇ ਵਿੱਚ ਹੈਗਾ ਜੇਕਰ ਟਰੈਪ ਲਾਇਆ ਜਾਵੇ ਤਾਂ ਉਸ ਨੂੰ ਕਾਬੂ ਕੀਤਾ ਜਾ ਸਕਦਾ ਤਾਂ ਸੂਚਨਾ ਮਿਲਣ ਦੇ ਆਧਾਰ ਤੇ ਬਿਨਾਂ ਕਿਸੇ ਸਮੇਂ ਗਵਾਏ ਐਸਐਸਪੀ ਸਾਹਿਬ ਨੇ ਸਾਰੇ ਆਪਰੇਸ਼ਨ ਨੂੰ ਆਪ ਪਰਸਨਲੀ ਇਸ ਨੂੰ ਆਪਣਾ ਇਸ ਨੂੰ ਨਿਗਰਾਨੀ ਹੇਠ ਐਗਜ਼ੀਕਿਊਟ ਕਰਵਾਇਆ ਹੈਗਾ ਤੇ ਕਰੀਬ 9 ਵਜੇ ਦੇ ਅੱਜ ਸਵੇਰੇ ਕਰੀਬ 8:30 9 ਦੇ ਵਿੱਚ ਇਸ ਮੁਜਰਮ ਨੂੰ ਜਦੋਂ ਅਸੀਂ ਸਪੌਟ ਕੀਤਾ ਹੈਗਾ ਤੇ ਇਸ ਨੂੰ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਇਸ ਨੇ ਮੋਟਰਸਾਈਕਲ ਸਵਾਰ ਸੀਗਾ ਤੇ ਭੱਜਣ ਦੀ ਜਿਸ ਨੇ ਸਫਲ ਕੋਸ਼ਿਸ਼ ਕੀਤੀ ਹੈ ਉਸੇ ਦੌਰਾਨ ਹੀ ਇਹਦੇ ਵੱਲੋਂ ਪੁਲਿਸ ਪਾਰਟੀ ਦੇ ਉੱਤੇ ਜਿਹੜਾ ਕਿ ਸਬ ਇੰਸਪੈਕਟਰ ਰਜਿੰਦਰ ਸਿੰਘ ਫਿਰ ਇਹ ਸਿਵਲ ਲਾਈਨ ਦੇ ਐਸਐਚਓ ਸੀਗੇ ਉਹਨਾਂ ਵੱਲੋਂ ਇਹ ਕੀਤੀ ਜਾ ਰਹੀ ਸੀਗੀ ਅਗਵਾਈ ਇਸ ਟੀਮ ਦੀ ਤੇ ਉਹ ਉੱਤੇ ਫਾਇਰਿੰਗ ਕੀਤੀ ਹੈਗੀ ਹੈ ਜੋ ਅੱਜ ਫਾਇਰ ਦੇ ਵਿੱਚ ਇੰਜਰਡ ਹੈਗਾ ਜਿਸ ਨੂੰ ਨਿਲਡੇ ਹਸਪੀਟਲ ਦੇ ਵਿੱਚ ਇਲਾਜ ਲਈ ਭੇਜ ਦਿੱਤਾ ਗਿਆ ਹੈ ਪ੍ਰੀਲੀਮినਰੀ ਇਨਵੈਸਟੀਗੇਸ਼ਨ ਤੋਂ ਜਿਹੜੀਆਂ ਗੱਲਾਂ ਸਾਹਮਣੇ ਆਈਆਂ ਉਹ ਇਹ ਹੈ ਕਿ ਇਹ ਨਿਸ਼ਾਨ ਜੋੜੀਆਂ ਦੇ ਕਹਿੰਦੇ ਸਾਰਾ ਕਰਾਇਮ ਕਰਦੇ ਸੀਗੇ ਬਾਕੀ ਡਿਟੇਲਸ ਜਿਸ ਤਰ੍ਹਾਂ ਇਹ ਕਾਬਲ ਹੋਏਗਾ ਕਰਨ ਦੇ ਅਸੀਂ ਤੁਹਾਨੂੰ ਉਸ ਨਾਲ ਅਪਡੇਟ ਕਰ ਦਾਂਗੇ ਜਿਹੜਾ ਦੂਜਾ ਸਾਥੀ ਹੈ ਉਹ ਵੀ ਆਇਡੈਂਟੀਫਾਈ ਹੋ ਗਿਆ ਉਸ ਨੂੰ ਧੜਾ ਪકડ ਲਈ ਛਾਪੇਮਾਰੀ ਜਾ ਰਹੀ ਹੈ ਜਿਸੇ ਤਰ੍ਹਾਂ ਇਹ ਦੂਜਾ ਜੋ ਤਬੂ ਆਂਦਾ 25ਡ ਹੈ ਉਹਦੀ ਡਿਟੇਲ ਮੈਂ ਤੁਹਾਨੂੰ ਸ਼ੇਅਰ ਨਹੀਂ ਕਰ ਸਕਦਾ ਬਿਕੋਜ਼ ਇਟ ਵਿਲ ਹੈਂਪਰ ਆਰ ਇਨਵੈਸਟੀਗੇਸ਼ਨ ਆਦਰਵਾਇਜ਼ ਹੀ ਹੈਜ਼ ਬੀਨ ਡੈਟਿਫਾਈਡ ਅਸੂਮੇਡ ਚੇਤੀ ਉਹ ਨੂੰ ਅਸੀ ਨਿਆਵਾਰ ਦਾ ਬਾਰੇ ਸਾਹਮਣੇ ਕੀ ਕੀ ਸਾਹ ਹਲੇ ਹਲੇ ਦਾਰ ਸਾਹਿਬ ਹਲੇ ਤਾਂ ਤੁਹਾਡੇ ਸਾਹਮਣੇ ਇਹ ਸਾਰਾ ਕੁਝ ਹੋਇਆ ਹਲੇ ਤਾਂ ਹੁ ਪੁੱਛਗਿਛ ਦੇ ਮਤਲਬ ਅਸੀਂ ਹਲੇ ਜੋ ਵੀ ਨਾਲ ਤਾਂ ਉਹਦਾ ਉਚਾਰ ਚੱਲ ਰਿਹਾ ਹੈ ਜਿਸ ਤਰ੍ਹਾਂ ਹੀ ਹੋਏਗਾ ਐਵਰੀਥਿੰਗ ਵਿਲ ਬੀ ਟਰਾਂਸਪੇਰੈਂਟ ਐਵਰੀਥਿੰਗ ਵਿਲ ਬੀ ਅਪਡੇਟਡ ਜੋ ਜੋ ਉਹ ਉਹਨਾਂ ਦੇ ਡਿਸਕਲੋਜ਼ਸ ਹੋਣਗੇ ਜਿਸ ਤਰ੍ਹਾਂ ਸਾਡੀ ਕੋਈ ਇਨਵੈਸਟਿੰਗ ਸਾਡੇ ਕੋਈ ਪੈਂਡਿੰਗ ਡਿਸੀਜਨਾਂ ਦੀ ਸ਼ਮੂਲੀਅਤ ਪਾਈ ਜਾਏਗੀ ਉਸ ਤਰ੍ਹਾਂ ਹੀ ਤੁਹਾਨੂੰ ਸਾਰਾ ਅਪਡੇਟ ਦੇ ਦਿੱਤਾ ਜਾਵੇਗਾ ਸਰ ਤੁਹਾਡੀ ਕਿੰਨੀ ਬਚੀ ਗਈ ਸੀ ਤੁਹਾਡੇ ਪਾਸੋਂ ਕਿੰਨੀ ਫਾਈਲ ਪਈ ਸੀ ਇਹ ਤਾਂ ਫਾਇਰਿੰਗ ਦਾ ਜਿਹੜੇ ਹੁੰਦੀ ਹੈ ਨਾ ਜਦੋਂ ਉਧਰੋਂ ਕਿੰਨੀ ਹੁੰਦੀ ਉਹ ਵਾ ਐਫਐਸਐਲ ਦੀ ਰਿਪੋਰਟ ਤੋਂ ਹੀ ਪਤਾ ਲੱਗਦਾ ਸੋ ਉਹਨੇ ਕਿੰਨੇ ਕੀਤੇ ਉਥੇ ਕੋਈ ਮੌਕੇ ਤੇ ਗੋਲ ਕੋਈ ਇੱਥੇ ਕੋਈ ਯੂ ਨੋ ਜਦੋਂ ਰਿਬਾਉਂਡ ਮਾਰਦਾ ਗੋਲਕਿੰਦਰ ਜਾਂਦਾ ਉਹ ਤਾਂ ਸਾਰਾ ਐਫਐਸਐਲ ਦੀ ਜਦੋਂ ਇੱਕ ਵਾਰੀ ਫਾਈਨਲ ਟੂਰਨੀਅਲ ਇਟ ਵਿਲ ਬੀ ਯੂ ਨੋ अर्ਲੀ ਟਾਈਮਸ ਡੇਸ ਟੂ ਟੈਲ ਮੀ ਕਿ ਕਿੰਨੇ ਫਾਇਰ ਉਧਰ ਹੋਏ ਨੇ ਬਾ ਸਾਰੀ ਹਲੇ ਟੀਮ ਉਧਰ ਹੀ ਹੈਗੀ ਐ ਸੋ ਆਪਣੇ ਆਪਣਾ ਪਲਾਸਾ ਚੈੱਕ ਕਰਨਗੇ ਉਧਰੋਂ ਦੇ ਵੀ ਕਿੰਨੇ ਲੈ ਕੇ ਚੱਲੇ ਸੀ ਕਿੰਨੇ ਫਾਇਰ ਕੀਤੇ ਅਸੀਂ ਤਾਂ ਸਾਡੇ ਹਾਂਜੀ ਮੈਂ ਦੱਸਿਆ ਜਿਵੇਂ ਹਲੇ ਤਾਂ ਹਲੇ ਤਾਂ ਸਿਰੋਂ ਕਾਪੂਈ ਕੀਤਾ ਗਿਆ ਇਸ ਤੋਂ ਫਿਰ ਜੈਨ ਪੁੱਛਗਿਛ ਹੋਏਗੀ ਜਿਸ ਤਰ੍ਹਾਂ ਵੀ ਕੋਈ ਬਾਕੀ ਜੜੀਆਂ ਗੱਲਾਂ ਸਾਹਮਣੇ ਆਣੀਆਂ ਇਹਨਾਂ ਟਰਾਂਸਪੇਰੈਂਟ ਵੇ ਅਪਡੇਟ ਕਰਕੇ ਤੁਹਾਨੂੰ ਸ਼ੇਅਰ ਕਰ ਦਿੱਤੀਆਂ ਜਾਂਦੀਆਂ ਜਾਂਦੀਆਂ ਸਾਰੇ ਸਾਰੇ ਇਹਨਾਂ ਦੇ ਨਾ ਕੋਈ ਪੀਪਲ ਇਹ ਪਤਾ ਕਰਦਾ ਕਿ ਵਿਸ਼ੇਚ ਵਿੱਚ ਪਰ ਜਦੋਂ ਇਹਨਾਂ ਨੂੰ ਬਾਦਲ ਦਿੱਤੀ ਕਰਾਉਂਦੇ ਨਹੀਂ ਕਿ ਇਹ ਸੁੱਟ-ਸੁੱਟ ਹੂਮਰ ਦਾ ਸਾਰੇ ਨੌਜਵਾਨ ਕਿਹੜੇ ਰਾਜਮਾਸਾ ਆ ਕੇ ਇਹ ਉਹਨਾਂ ਦੇ ਕਹਿਣ ਇਥੇ ਬਾਦਲ ਥੋੜਾ ਬੜਾ ਵਾਜੂਬੀਆ ਕੁਐਸਚਨ ਆਇਆ ਜਿਹੜਾ ਜਿਹੜਾ ਕਿ ਮੰਦ ਭਾਗਾ ਵੀ ਹੈਗਾ ਜਿਸ ਵਿੱਚ ਸਾਰੇ ਜਿਹੜੇ ਨੌਜਵਾਨ ਹੈ ਉਹ ਇਸ ਦਲਦਲ ਦੇ ਵਿੱਚ ਤੇ ਵਿੱਚ ਫਸਦੇ ਜਾ ਰਹੇ ਨੇ ਪ੍ਰਲੋਭਨ ਇਹਨਾਂ ਨੂੰ ਦਿੰਦੇ ਆ ਕਿ ਅਸੀਂ ਤੁਹਾਨੂੰ ਬਾਰ ਕਾਢ ਲਾਂਗੇ ਉਪਦੇਸ਼ ਵਿੱਚ ਕਢ ਲਾਂਗੇ ਅਸੀਂ ਤੁਹਾਨੂੰ ਇਹਦੇ ਵਿੱਚ ਇੱਕ ਕੰਪਨੀ ਜਿਹੜੀ ਟ੍ਰੈਂਡ ਜਿਹੜਾ ਸਾਡੇ ਸਾਹਮਣੇ ਆਇਆ ਹੈਗਾ ਇਹ ਕੀ ਕਰਦੇ ਹੈਗੇ ਜਿਹੜੀ ਬੜੀ ਮੰਦ ਭਾਗੀ ਜੜੀ ਗੱਲ ਹੈਗੀ ਹੈ ਦੇਖੋ ਆਪਣੇ ਪੰਜਾਬ ਦੇ ਵਿੱਚ ਜਦੋਂ ਪੁਰਾਣਾ ਸਮਾਂ ਸੀਗਾ ਤੇ ਸਾਰਿਆਂ ਦੇ ਮੂਹ ਚ ਬਾਣੀ ਸੀ ਕੋਈ ਮੰਦਿਰ ਜਾਂਦਾ ਸੀ ਕੋਈ ਗੁਰਦੁਆਰੇ ਜਾਂਦਾ ਸੀ ਸਾਰੇ ਕੀਰਤ ਕਰਦੇ ਸੀ ਤੇ ਜਿਵੇਂ ਬਾਬਾ ਨਾਨਕ ਦਾ ਸੰਦੇਸ਼ ਸੀਗਾ ਹੁਣ ਤਾਂ ਮੂਹ ਦੇ ਵਿੱਚ ਹੀਰੋਇਨ ਪਾਤੀ ਹੈ ਅੱਜ ਤੁਸੀਂ ਤੁਹਾਡੇ ਪਸਤੌਲਾਂ ਫੜਾਤੀਆਂ ਕਿ ਤੁਸੀਂ ਇਹ ਕੰਮ ਕਰੋ ਆਪ ਬੜੇ RAMNAL ਵਧੀਆ ਵਿਦੇਸ਼ ਦੇ ਵਿੱਚ ਜਿੰਦਗੀ ਬਿਤਾ ਰਹੇ ਨੇ ਇਹਨਾਂ ਤੋਂ ਐਕਸਟਰੈਕਸ਼ਨ ਦਾ ਪੈਸਾ ਕੁਝ ਕਈਆਂ ਤੋਂ ਮਿਲ ਜਾਂਦਾ ਹੈ ਕਈਆਂ ਤੋਂ ਨਹੀਂ ਮਿਲਦਾ ਉਹ ਇਹਨਾਂ ਨੂੰ ਕੀ ਮਿਲਦਾ ਜਦੋਂ ਅਸੀਂ ਇਨਵੈਸਟੀਗੇਸ਼ਨ ਜਾਂ ਇੰਟਰੋਗੇਸ਼ਨ ਕਰਦੇ ਆ ਇਹਨਾਂ ਨੂੰ ਬਹੁਤ ਹੀ ਘੱਟ ਰਕਮ ਦੇ ਵਿੱਚ ਇਹਨਾਂ ਤੋਂ ਕਰਾ ਲਿੱਤਾ ਜਾਂਦਾ ਹੈ ਇਹਨਾਂ ਦੀ ਮਜਬੂਰੀ ਦਾ ਕਹਿ ਲੋ ਫਾਇਦਾ ਉਠਾ ਲਿਆ ਇਹਨਾਂ ਨੂੰ ਨਸ਼ੇ ਦੇ ਉੱਤੇ ਲਾ ਰਿਆ ਇਹਨਾਂ ਨੂੰ ਲਾਲਚ ਦਿੱਤਾ ਵੀ ਅਸੀਂ ਤੁਹਾਨੂੰ ਬਾਹਰ ਕੱਢ ਲਾਂਗੇ ਤੇ ਉਸ ਚੱਕਰ ਦੇ ਵਿੱਚ ਜਿਹੜੀ ਜਿਹੜੀ ਨੌਜਵਾਨੀ ਹੈਗੀ ਆ ਜਾਂ ਬੰਦੇ ਫਸ ਰਹੇ ਨੇ ਮੈਂ ਤੁਹਾਡੇ ਸਾਹਿਬ ਇਬਰਾਹੀਮ ਨੂੰ ਅਪੀਲ ਕਰਾਂਗਾ ਕਿ ਇਹਨਾਂ ਦੇ ਚਾਂਸੇ 'ਚ ਨਾ ਆਓ ਇਹ ਯੂਜ਼ ਐਂਡ ਥਰੋ ਪਾਲਿਸੀ ਹੈਗੀ ਆ ਇਹਨਾਂ ਤੁਹਾਨੂੰ ਕੋਈ ਤੁਹਾਡੀ ਪੈਰ ਵੀ ਨਹੀਂ ਕਰਨੀ ਇਹਨਾਂ ਨੇ ਤੁਹਾਨੂੰ ਐਵੇਂ ਆਪਦਾ ਆਪਦਾ ਵਰਸਵਤ ਕਾਇਮ ਕਰਨ ਲਈ ਵੀ ਸਾਡੀਆਂ ਫਰੋਦੀਆਂ ਦੀ ਜਿਹੜੀ ਹੈਗੀ ਸਾਡਾ ਦਬਦਬਾ ਵਾੱਚੇ ਇਹਨਾਂ ਨੂੰ ਗੈਂਗਸਟਰ ਕਹਿਣਾ ਇਹਨਾਂ ਨੂੰ ਗਲੋਰੀਫਾਈ ਕਰਨਾ ਵੀ ਕੋਈ ਬਹੁਤ ਚੰਗੀ ਗੱਲ ਨਹੀਂ ਹੈ ਇਹ ਤਾਂ ਐਵੇਂ ਬਦਮਾਸ਼ ਨਹੀਂ ਜਿਹੜੇ ਮਤਲਬ ਜਿਵੇਂ ਜੇ ਕੋਈ ਇਹਨਾਂ ਲਈ ਟਰਮ ਹੈ ਗੁੰਡੇ ਬਦਮਾਸ਼ ਨੇ ਗਲੀਆਂ ਵਲੇ ਹੁਣ ਮਤਲਬ ਥੋੜਾ ਜਿਹਾ ਉੱਠ ਕੇ ਬਾਹਰ ਜਾ ਕੇ ਆਪਦੇ ਆਪ ਨੂੰ ਉਹ ਜਿਵੇਂ ਕਹਿੰਦੇ ਐ ਫੇਸਬੁੱਕ ਉੱਤੇ ਟਾਈਪ ਪੇਪਰ ਟਾਈਗਰ ਬਣੇ ਹੋਏ ਆ ਜੀ ਅਸੀਂ ਉੱਥੋਂ ਧਮਕੀ ਦਿੱਤੀ ਉਹ ਬਾਹਰ ਬੈਠੇ ਐ ਆਪਣੇ ਵਿਚਾਰੇ ਨੌਜਵਾਨਾਂ ਦਾ ਮਿਸਯੂਜ਼ ਕਰਕੇ ਤੇ ਉਹਨਾਂ ਤੋਂ ਗਲਤ ਕੰਮ ਕਰਵਾ ਕੇ ਉਹਨਾਂ ਨੂੰ ਸਮਾਂ ਦੀ ਦਲਦਲ 'ਚ ਸੱਟ ਰਹੇ ਨੇ ਆਪ ਤਾਂ ਉਸ ਤੋਂ ਨਿਕਲ ਗਏ ਇਨਾਂ ਨੂੰ ਵਿੱਚ ਬੁੱਤ ਸਾਰੇ ਜਿਹੜੇ ਮਸ਼ਾਰਕ ਹੋਇਆ ਹੈ ਇਹ ਬੰਦੇ ਬਾਰੇ ਕੋਈ ਪਤਾ ਨਹੀਂ ਚੱਲਦਾ ਸਾਜੀ ਇਹਨੂੰ ਪ੍ਰਾਪਤ ਹੋਇਆ ਹੈ ਹਾਂਜੀ ਬਾਰੇ ਪਤਾ ਲੱਗਦਾ ਹੈ ਹਾਂ ਉਹ ਹਲੇ ਫਿਲਹਾਲ ਤਾਂ ਗਲੌਕ ਦਾ 9mm ਦਾ ਪਿਸਤਲ ਤੋਂ ਰਿਕਵਰ ਹੋਇਆ ਸਰ ਬੜਾ ਬੜਾ ਵਧੀਆ ਕੰਮ ਕਰ ਗਿਆ ਨੌਕਾ ਸਰ ਬੈਗ ਐਲੀਮੈਂਟਸ ਆਪਣੇ ਤੱਪਾਂ ਵਿੱਚ ਲਾ ਗਿਆ ਕੰਮ ਲਗਾਤਾਰ ਫਰਟਾ ਤੇ ਚੱਲਦੇ ਨੇ ਟ੍ਰੈਫਿਕ ਪੁਲਿਸ ਜਿਹੜੇ ਦੂਸਰੇ ਆਮ ਲੋਕ ਨੇ ਹਾਂ ਫਰਾਂ ਦੇ ਕਾਫੀ ਬਹੁਤ ਸਰ ਲਗਾਤਾਰ ਇਹਨਾਂ ਵਿੱਚ ਚੱਲਣਾ ਉੱਥੇ ਸਰ ਕਿੰਨਾ ਕਿਤੇ ਪਾਕਾਮੀ ਸਰ ਕਮੀ ਹੋ ਗਈ ਕਿ ਕੋਈ ਹੱਥ ਗ੍ਰੀਟ ਗ੍ਰਾਉਂਡ ਤੇ ਨੇ ਜਿਹੜੀ ਤੁਸੀਂ ਗੱਲ ਕੀਤੀ ਹੈਗੀ ਆ ਇਹਦਾ ਐਸਐਸਪੀ ਸਾਹਿਬ ਤੇ ਸਾਰੀ ਟੀਮ ਇੱਥੇ ਬੈਠੀ ਹੈ ਵੀ ਵਿਲ ਟੇਕ ਅ ਨੋਟ ਆਫ ਦਿਸ ਅਸੀਂ ਕਰਦੇ ਰਹਨੇ ਆ ਮੈਂ ਇੱਥੇ ਤੁਹਾਨੂੰ ਬੜਾ ਸਪਸ਼ਟ ਤੌਰ ਤੇ ਇਹ ਕਿੰਨਾ ਹੈਗਾ ਕਿ ਮਾਨਯੋਗ ਜਿਹੜੇ ਸੀਐਮ ਸਾਹਿਬ ਹੈਗੇ ਨੇ ਪੰਜਾਬ ਤੇ ਡੀਜੀਪੀ ਸਾਹਿਬ ਪੰਜਾਬ ਹੈਗੇ ਉਹਨਾਂ ਦੀ ਬਿਲਕੁਲ ਸਪਸ਼ਟ ਸਾਨੂੰ ਹਦਾਇਤ ਹੈ ਜ਼ੀਰੋ ਟੋਲਰੈਂਸ ਅਗੇਂਸਟ ਡਰਗਸਮ ਔਰ ਐਨਡੀਪੀਐਸ ਜਿਹੜੀ ਨਸ਼ੇ ਦੀ ਜਿਹੜੀ ਹੈਗੀ ਹੈ ਜ਼ੀਰੋ ਟੋਲਰੈਂਸ ਐਂਡ ਕਰਾਪਸ਼ਨ ਤਿੰਨ ਨਗਾ티브 ਪ੍ਰੋਗਰਾਮ ਤੇ ਦਾ ਅਸੀਂ ਚੱਲਦੇ ਹਾਂ। ਸੋ ਮੈਂ ਜਿਸ ਤਰ੍ਹਾਂ ਪਹਿਲਾਂ ਜਦੋਂ ਆਪਾਂ ਇਨਫੋਰਮਲ ਗੱਲ ਕਰ ਰਹੇ ਸੀਗੇ ਕਿ ਤੁਸੀਂ ਸਾਡੇ ਅੱਠਾਂ ਤੇ ਤਨੋਂ ਤੁਸੀਂ ਜਿਹੜੀ ਦਿੱਤਾ ਜਿਹੜਾ ਤੁਹਾਡਾ ਸਜੈਸ਼ਨ ਹੈ ਆ ਸਾਰੀ ਟੀਮ ਬੈਠੀ ਹੈ ਅਸੀਂ ਆਪਦੇ ਆਪ ਨੂੰ ਵੀ ਇਵੋਲਵ ਕਰਾਂਗੇ। ਜੇ ਕੋਈ ਕਮੀ ਪੇਸ਼ੀ ਹੈ ਅਸੀਂ ਉਹਨੂੰ ਦੂਰ ਕਰਾਂਗੇ। ਪਰ ਇੱਥੇ ਸਾਨੂੰ ਮਤਲਬ ਸੀਐਮ ਸਾਹਿਬ ਵੱਲੋਂ ਸਖਤ ਹਦਾਇਤ ਹੈ ਕਿ ਐਟ ਲੀਸਟ ਮਤਲਬ ਅਸੀਂ ਸਾਰੇ ਪੰਜਾਬ ਦੇ ਵਿੱਚੋਂ ਗੈਂਗਸਟਰਿਜ਼ਮ ਨੂੰ ਜੜੋਂ ਪੱਟਣਾ ਹੈ। ਇਸ ਪਲੇਟਫਾਰਮ ਮਾਧਿਮ ਰਹੀਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਰੀਗ ਡੀਏਜੀ ਬੋਰਡ ਰੈਂਜ ਮੈਂ ਬੜਾ ਫੋਰਚੂਨੇਟ ਐ ਬLESSED ਐ ਕਿ ਮੇਰੇ ਕੋਲ ਬਹੁਤ ਅੱਛੇ ਅਫਸਰਾਂ ਦੀ ਟੀਮ ਹੈਗੀ ਐ ਜਿਹੜੇ ਜਿਹੜੇ ਮਤਲਬ ਜੀ ਜਾਣ ਦਿਨ ਰਾਤ ਇਸੇ ਕੰਮ ਨੂੰ ਜੁਟੇ ਹੋਏ ਐ ਕਿ ਲੋਕੀ RAM ਨਾਲ ਆਪਣੀ ਨੀਂਦ ਸੋ ਸਕਣ ਜਿਹੜੇ ਬੰਦੇ ਮਿਹਨਤ ਕਰਦੇ ਐ ਉਹਨਾਂ ਤੋਂ ਇਹ ਬਾਹਰ ਬੈਠੇ ਜਿਹੜੇ ਬਦਮਾਸ਼ ਗੁੰਡੇ ਨੇ ਆਪਣੇ ਗੁਰਗੇ ਭੇਜ ਕੇ ਉਹਨਾਂ ਨੂੰ ਫਾਇਰਿੰਗ ਕਰਕੇ ਜਾਂ ਨੁਕਸਾਨ ਕਰਕੇ ਇਹਨਾਂ ਤੋਂ ਵਸੂਲੀਆਂ ਨਾ ਕਰ ਅਸੀਂ ਬڑے ਆਉਂਦੇ ਸਾਹਮਣੇ ਦੇ ਵਿੱਚ ਅਸੀਂ ਪਿਛਲੇ 1 ਮਹੀਨੇ ਦੇ ਅੰਦਰ ਅੰਦਰ ਜੇ ਸਾਡਾ ਸਕਸੈਸ ਰੇਟ ਅਸੀਂ ਆਪਿਆਬ ਨੂੰ ਅਸੀਂ ਆਪਦਾ ਮੁਲਾਕਾਣ ਕਰੀਏ ਤਾਂ ਅਸੀਂ ਕਾਫੀ ਕੇਸਸ ਨੂੰ ਕਰੈਕ ਕਰਨ ਦੇ ਵਿੱਚ ਕਾਬਜਾਬ ਹੋਏ ਆ ਜਿਹੜੇ ਤੁਹਾਡੇ ਬਟਾਲੇ ਦੇ ਜਿਹੜੇ ਚੀਮਾ ਮर्डर ਕੇਸ ਸੀਗਾ ਉਹਦੇ ਵਿੱਚ ਵੀ ਜਿਵੇਂ ਤੁਹਾਨੂੰ ਪਤਾ ਹੀ ਹੈ ਕੀ ਉਹਦੇ ਵਿੱਚ ਪ੍ਰੋਗਰੈਸ ਹੋਈ ਹੈ ਉਹਦੇ ਵਿੱਚ ਇਹਨਾਂ ਨੇ ਸਾਰੀ ਟੀਮ ਨੇ ਜਿਹੜੀ ਬੈਠੀ ਹੈ ਉਹ ਚ ਬੜੀ ਮਿਹਨਤ ਕੀਤੀ ਹੈ ਉਹ ਵੀ ਜਿਹੜੇ ਜਿਹੜੇ ਬਾਕੀ ਜਿਹੜੇ ਉਹਨਾਂ ਦੇ ਵਿੱਚ ਜਿਹੜੇ ਵੀ ਉਹਦੇ ਵਿੱਚ ਪਾਰਟਿਸਪੈਂਟਸ ਹੈਗੇ ਆ ਵੀ ਵਿਲ ਕਮ ਵੈਰੀ ਹੈਵिली ਔਨ ਥੈ ਮੈਜ ਪਲਾਨ ਕਰਨਾ ਸੀ ਕਿ ਸੇਨੂ ਨਹੀਂ ਬਖਸ਼ਣਾ ਜਿਸਤੀ ਵੀ ਜਿੰਨੀ ਵੀ ਸ਼ਮੂਲੀਅਤ ਹੋਈ ਕਾਨੂੰਨ ਮੁਤਾਬਕ ਉਸ ਨੂੰ ਅਸੀਂ 19 ਸਜ਼ਾ ਦਿਵਾਵਾਂਗੇ ਜ਼ਰੂਰ ਜੇ ਕੋਈ ਹਾਈਡ ਆਊਟ ਹੈ ਜੇ ਕੋਈ ਲੌਜਿਸਟਿਕਸ ਦਿੰਦਾ ਕੋਈ ਮੋਟਰਸਾਈਕਲ ਪ੍ਰੋਵਾਈਡ ਕਰਦਾ ਕੋਈ ਉਹਦੇ ਵੈਪਨ ਨੂੰ ਇੱਥੋਂ ਚੱਕ ਕੇ ਦੂਜੀ ਥਾਂ ਤੇ ਲੈ ਕੇ ਜਾਂਦਾ ਕੋਈ ਪੈਸੇ ਭੇਜਦਾ ਕੋਈ ਆਪਣਾ ਉਹਨਾਂ ਨੂੰ ਆਪਣਾ ਅਕਾਊਂਟ ਦੇ ਵਿੱਚ ਪੈਸੇ ਨੂੰ ਲਗਾ ਕੇ ਉਹਨਾਂ ਨੂੰ ਪੈਸੇ ਦਾ ਆਦਾਨ-ਪ੍ਰਦਾਨ ਕਰਵਾਉਂਦਾ ਉਹਨਾਂ ਨੂੰ ਜਿਸ ਤਰ੍ਹਾਂ ਦੀ ਕੋਈ ਜਿਸ ਤਰ੍ਹਾਂ ਜਿਸ ਤਰ੍ਹਾਂ ਉਸ ਕੇਸ ਦੇ ਵਿੱਚ ਅਸੀਂ ਬੜੀ ਜਹਿਨਤ ਜਾਂਚ ਕਰਦੇ ਹਾਂ ਅਸੀਂ ਇਹ ਨਹੀਂ ਵੀ ਜੀ ਚਲੋ ਦੋ ਬੰਦੇ ਹੋ ਗਏ ਅਸੀਂ ਉਹਦਾ ਅਗਲਾ ਪਿਛਲਾ ਹੋਰ ਇਹਨਾਂ ਦੇ ਮਨਸੂਬੇ ਕੀ ਸੀ ਦੇਖੋ ਇੱਕ ਜਦੋਂ ਤੁਸੀਂ ਮੋਡਿਊਲ ਨੂੰ ਬਸਟ ਕਰਦੇ ਹੋ ਨਾ ਤੁਸੀਂ ਇਹ ਮੰਨ ਕੇ ਚੱਲੋ ਕਿ ਅਸੀਂ ਹੋਰ ਵੀ ਕ੍ਰਾਈਮ ਨੂੰ ਰੋਕ ਰਹੇ ਹਾਂ ਇਹਦੇ ਨਾਲ ਕਿ ਜਿਹੜਾ ਜਿਹੜਾ ਕ੍ਰਾਈਮ ਹੋਇਆ ਉਹਨੂੰ ਤਾਂ ਅਸੀਂ ਕਰੈਕ ਕੀਤਾ ਹੀ ਹੈ ਉਹਨੂੰ ਤਾਂ ਸੋਲਵ ਕੀਤਾ ਹੀ ਹੈ ਇਹਦੇ ਇਹਦੇ ਨਾਲ ਨਾਲ ਅਸੀਂ ਅਗਲਾ ਕ੍ਰਾਈਮ ਵੀ ਰੋਕਿਆ ਔਰ ਅਸੀਂ ਇੱਕ ਸਟਰੋਂਗ ਮੈਸੇਜ ਵੀ ਇਸ ਗੱਲ ਨੂੰ ਦਿੱਤਾ ਕਿ ਬਖਸ਼ੇ ਨਹੀਂ ਜਾਉਂਗੇ ਕਾਨੂੰਨ ਦੇ ਹੱਥ ਜਿਹੜੇ ਅਸੀਂ ਕਹਿੰਦੇ ਲੰਬੇ ਹਨ ਵਾਕਈ ਲੰਬੇ ਨੇ ਅਸੀਂ ਇਹ ਸ਼ਬਦ ਵੀ ਕੀਤਾ ਹੈਗਾ ਪਹਿਲਾਂ ਹੁਣ ਵੀ ਕਰਾਂਗੇ ਪੰਜਾਬ ਪੁਲਿਸ ਸક્ષਮ ਹੈ ਹਰ ਚੈਲੰਜ ਨੂੰ ਨਿਪਟਣ ਲਈ ਔਰ ਜਿਹੜੀ ਟੀਮ ਹੈ ਪੂਰੀ ਗੇਅਰਡ ਅਪ ਹੈ ਮੋਟੀਵੇਟਿਡ ਹੈ ਅਸੀਂ ਟੈਕਨੀਕਲੀ ਬੜੇ ਸਾਊਂਡ ਹੈ ਅਸੀਂ ਇਹਨਾਂ ਨੂੰ ਬੜੇ ਗਲਤ ਫਹਿਨੀਆਂ ਚ ਇਹ ਬੈਠੇ ਨੇ ਕਿ ਅਸੀਂ ਇੱਥੇ ਲਾਣ ਆਰਡਰ ਨੂੰ ਖਰਾਬ ਕਰਾਂਗੇ ਅਸੀਂ ਵਚਨਬੱਧ ਹਾਂ ਬਿਲਕੁਲ ਨਹੀਂ ਹੋਣ ਦਿੰਦੇ ਸੀਐਮ ਸਾਹਿਬ ਨੇ بار بار ਡੀਜੀ ਸਾਹਿਬ ਨੇ بار بار ਸਾਰੇ ਕੋਲ ਇੱਕੋ ਹੀ ਹਦਾਇਤ ਹੈ ਜ਼ੀਰੋ ਟੋਲਰੈਂਸ ਪਾਲਿਸੀ ਅਗੇਂਸਟ ਗੈਂਗਸਟਰਿਜ਼ਮ ਅਗੇਂਸਟ ਐਨਡੀਪੀਐਸ ਐਂਡ ਅਗੇਂਸਟ ਕਰਾਪਸ਼ਨ ਨਿਸ਼ਾਨ ਜੋੜੀਆਂ ਬਾਰੇ ਮੈਨੂੰ ਪੁੱਛਿਆ ਜਾਵਾਗਾ ਕਿ ਨਿਸ਼ਾਨ ਜੋੜੀਆਂ ਦਾ ਕਿੱਦਾਂ ਦੇ ਉਹਦੀ ਗਤੀਵਿਧੀਆਂ ਕਿੱਦਾਂ ਪਿਛਲੇ ਦਿਨਾਂ ਦੇ ਵਿੱਚ ਕਾਫੀ ਵਧੀਆਂ ਤਾਂ ਅਗਲੇ ਸਮੇਂ ਦੇ ਵਿੱਚ ਨਿਸ਼ਾਨ ਜੋੜੀਆਂ ਦਾ ਨਿਸ਼ਾਨ ਨਿਸ਼ਾਨ ਹੀ ਨਹੀਂ ਬਚੂ ਇਹ ਮੈਂ ਤੁਹਾਨੂੰ ਕਹਿੰਦੇ ਚੱਲੋ ਨਿਸ਼ਾਨ ਦਾ ਉਹਦਾ ਉਹਨੂੰ ਆਪ ਦਾ ਨਾਮ ਚਾੜ ਬਦਲਣਾ ਪਵੇ ਜਾਂ ਨਿਸ਼ਾਨ ਹੀ ਖਤਮ ਹੋਵੇ ਨਿਸ਼ਾਨ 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 ਨਹੀਂ ਰੋਕਾ ਸਰ ਨਿਸ਼ਾਨ ਜੋੜ ਕੇ ਸੀ ਜੋ 2 ਕਰੋੜ ਰੁਪਏ ਸਰ ਦਾ ਤਰਕਾਸ ਪੁੱਛੇ ਪਰ ਜਾਸਤੀ ਦਾ ਦਾਗਰੀ ਸਰ ਵੈ ਆਇਡੈਂਟੀਫਾਈ ਹਾਂਜੀ ਮੇਰਾ ਤਰਕਾਸ ਉਹਦੇ ਵਿੱਚ ਵੀ ਆ ਰਿਹਾ ਲੁਕਿੰਗ ਇਨ ਟੂ ਇਟ ਜਿਸ ਤਰ੍ਹਾਂ ਵੀ ਕੋਈ ਆਏਗੀ ਜੇ ਕੋਈ ਕੰਕ੍ਰੀਟ ਕੋਈ ਐਵੀਡੈਂਸ ਆਏਗਾ ਵੀਲ ਸ਼ੇਅਰ ਇਟ ਟੂ ਅਸਰ ਨਿਸ਼ਾਨ ਜੋੜੀਆਂ ਸੀ ਪੀ ਐਸਡ ਦਸ਼ਤ ਖਾਸ ਤੇ ਬਕਾਲਾ ਦੇ ਵਿੱਚ ਪਾਣੀ ਉਹਨਾਂ ਤੋਂ ਬਹੁਤ ਜ਼ਿਆਦਾ ਹੈ ਔਰ ਇੰਨੀ ਕੌੜਦਾਰੀਆਂ ਨੇ ਇੰਨੇ ਇਫੈਕਟ ਆ ਰਹੇ ਨੇ ਤੰਗੀਆਂ ਆ ਰਹੀਆਂ ਨੇ ਔਰ ਕੁਛ ਪਿਛਲੇ ਕੁ ਸਮੇਂ ਦੀ ਘਟਨਾਵਾਂ ਦੇ ਸਾਫ ਐਕਸ਼ਨ ਨਾ ਕਰਕੇ ਕੁਝ ਲੋਕ ਨੇ ਜਿਹੜੇ ਸਾਰੇ ਤੱਕ ਵੀ ਆਪਣੇ ਉੱਤੇ ਰੱਖੇ ਨੇ ਸੋ ਨਿਸ਼ਾਨ ਜੋੜੀਆਂ ਦਾ ਖਾਓ ਖੋਪਰ ਸੋ ਇਹਨੂੰ ਕੁਸ਼ੀਤੇ ਕਰੇ ਨਿਸ਼ਾਨ ਖਤਮ ਹੋ ਜਾਏਗਾ ਪਰ ਫਿਰ ਨਾਲ ਕਿ ਉਹਦਾ ਖਾਓ ਪੂਰਾ ਵਪਾਰੀ ਡਰੇ ਹੋਏ ਨਹੀਂ ਸਾਮਿਲ ਹੋਏ ਨੇ ਕਾਲ ਤੇ ਕਾਲ ਹੈ ਔਰ ਉਹਨਾਂ ਨੂੰ ਸਿੱਧੀਆਂ ਧਰਤ ਨੇ ਕਿ ਇਫਤ ਦੇ ਦਿੰਦੇ ਸਮਝ ਤੁਹਾਡੀ ਨਹੀਂ ਤਾਂ ਅਸੀਂ ਤੁਹਾਨੂੰ ਅਸੀਂ ਵੀ 21 ਤਰੀਕ ਦੀ ਵਾਰਤਾ ਤੋਂ 26 ਨੂੰ ਉਹਦਾ ਨਿਸ਼ਾਨ ਖਤਮ ਕੀਤਾ ਹੈਗਾ ਉਹਨੂੰ ਵੀ ਸਜ਼ਾ ਦਿੱਤੀ ਹੈਗੀ ਹੈ ਇਦੇ ਵਿੱਚ ਜਿਹੜੀਆਂ ਮੈਂ ਤੁਹਾਨੂੰ ਇਸ ਮੱਦੇ ਬਣਾਈ ਇੱਕ ਹੋਰ ਗੱਲ ਵੀ ਕਲੀਅਰ ਕਰਨਾ ਚਾਹੁੰਦਾ ਜਿਹੜੀ ਤੁਸੀਂ ਐਂਪਲੀਫਾਈ ਕਰ ਸਕਦੇ ਜੇ 100 ਐਕਸਟਰਸ਼ਨ ਕੋਲਾਂ ਆਉਂਦੀ ਹੈ ਕਿਸੇ ਮਤਲਬ ਮੰਨ ਲਓ ਆਪਾਂ ਇੱਕ ਇੱਕ ਸੈਂਪਲ ਸਰਵੇ ਕਰੀਏ ਅਸੀਂ ਆਪਦੀ ਤੈਕੀਕਾਤ ਕਰਦੇ ਆ ਉਹਦੇ ਵਿੱਚੋਂ 90 ਤੋਂ 95% ਫੇਕ ਨੇ ਹਰ ਜਿਹੜਾ ਗਲਤ ਅਨਸਰ ਹੈਗਾ ਉਹ ਇਸ ਭੰਦੇ ਦੇ ਵਿੱਚ ਜੁੜ ਗਿਆ ਕਿ ਉਹਨੂੰ ਲੱਗਦਾ ਕਿ ਬੜਾ ਆਸਾਨ ਤਰੀਕਾ ਹੈ ਇਸ ਨੂੰ ਪੈਸੇ ਕਮਾਉਣ ਦਾ ਮਿਹਨਤ ਤੋਂ ਅਸੀਂ ਭੱਜ ਰਹੀਆਂ ਨਿਸ਼ਾਨ ਕਿਸੇ ਮਤਲਬ ਨਾਮੀ ਜਿਹੜੇ ਬਦਮਾਸ਼ ਨਹੀਂ ਇਹਨਾਂ ਨੂੰ ਇਹਨਾਂ ਦਾ ਨਾਮ ਲੈ ਲੂ ਕਿ ਉਗਰਾਈਆਂ ਕਰ ਰਹੇ ਨੇ ਅਸੀਂ ਪਰ ਇਸ ਗੱਲ ਤੋਂ ਮੈਂ ਮੁਤਕਰ ਨਹੀਂ ਹੈ ਕਿ ਉਹ ਨਹੀਂ ਉਹ ਜਿਹੜੇ ਖੁਦ ਜਿਹੜੇ ਜਿਨ੍ਹਾਂ ਦੇ ਤੁਸੀਂ ਨਾਮ ਲੈ ਰਹੇ ਹੋ ਕਿ ਉਹਨਾਂ ਦੇ ਗੁਰਗੇ ਕੰਮ ਨਹੀਂ ਕਰਦੇ ਜੇ ਉਹਨਾਂ ਦੇ ਗੁਰਗੇ ਕੰਮ ਕਰ ਰਹੇ ਤੇ ਉਹਨਾਂ ਨੂੰ ਅੰਜਾਮ ਵੀ ਤੁਸੀਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਇਹ ਜਵਾਬ ਦੇ ਥੈਂਕ ਯੂ